ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕਿਸ ਵਜ੍ਹਾ ਕਰਕੇ ਝੁਕ ਰਹੀ ਧਰਤੀ? ਭਾਰਤ ਤੇ ਮੰਡਰਾ ਰਿਹਾ ਵੱਡਾ ਖਤਰਾ, ਵਿਗਿਆਨੀਆਂ ਨੇ ਕੀਤਾ ਵੱਡਾ ਖੁਲਾਸਾ। ਅਸੀਂ ਜਾਣਦੇ ਹਾਂ ਕਿ ਪਾਣੀ ਜੀਵਨ ਦਾ ਆਧਾਰ ਹੈ, ਪਰ ਹੁਣ ਇਹ ਜ਼ਿੰਦਗੀ ਦੇਣ ਵਾਲਾ ਸਰੋਤ ਖੁਦ ਧਰਤੀ ਦੇ ਸੰਤੁਲਨ ਨੂੰ ਵਿਗਾੜ ਰਿਹਾ ਹੈ। ਅੰਤਰਰਾਸ਼ਟਰੀ ਖੋਜਕਰਤਾਵਾਂ ਦੀ ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਮਨੁੱਖਾਂ ਵੱਲੋਂ ਅੰਡਰਗਰਾਊਂਡ ਪਾਣੀ ਕੱਢਣ ਕਰਕੇ ਧਰਤੀ ਪ੍ਰਤੀ ਸਾਲ 4.36 ਸੈਂਟੀਮੀਟਰ ਦੀ ਦਰ ਨਾਲ ਪੂਰਬ ਵੱਲ ਝੁਕ ਰਹੀ ਹੈ। ਇਸ ਕਾਰਨ ਭਾਰਤ ਇੱਕ ਵੱਡੇ ਖਤਰੇ ਦਾ ਸਾਹਮਣਾ ਕਰ ਰਿਹਾ ਹੈ। ਪਿਛਲੇ ਕੁਝ ਦਹਾਕਿਆਂ ਵਿੱਚ ਇਹ ਝੁਕਾਅ ਲਗਭਗ 80 ਸੈਂਟੀਮੀਟਰ ਵਧਿਆ। ਇਹ ਖੋਜ AUG ਵਿੱਚ ਪ੍ਰਕਾਸ਼ਿਤ ਹੋਈ। ਇਸ ਖੋਜ ਨੇ ਵਾਤਾਵਰਣ ਅਤੇ ਖਗੋਲ ਵਿਗਿਆਨ ਦੋਵਾਂ ਖੇਤਰਾਂ ਵਿੱਚ ਹਲਚਲ ਮਚਾ ਦਿੱਤੀ ਹੈ। ਸਿਓਲ ਨੈਸ਼ਨਲ ਯੂਨੀਵਰਸਿਟੀ ਦੇ ਭੂ-ਭੌਤਿਕ ਵਿਗਿਆਨੀ ਵੈਨ ਸਿਓਨ ਦੀ ਅਗਵਾਈ ਹੇਠ ਕੀਤੇ ਗਏ ਅਧਿਐਨ ਦੇ ਅਨੁਸਾਰ 1993 ਅਤੇ 2010 ਦੇ ਵਿਚਕਾਰ ਮਨੁੱਖਾਂ ਨੇ ਲਗਭਗ 2.150 ਗੀਗਾਟਨ ਭੂਮੀਗਤ ਪਾਣੀ ਕੱਢਿਆ। ਇਹ ਪ੍ਰਭਾਵ ਸਮੁੰਦਰ ਦੇ ਪੱਧਰ ਵਿੱਚ 6 ਮਿਲੀਮੀਟਰ ਵਾਧੇ ਦੇ ਬਰਾਬਰ ਸੀ। ਜਦੋਂ ਧਰਤੀ ਦੇ ਅੰਦਰੋਂ ਪਾਣੀ ਕੱਢਿਆ ਗਿਆ ਤਾਂ ਇਸ ਦੀ ਵੰਡ ਅਸਧਾਰਨ ਹੋ ਗਈ ਅਤੇ ਇਹ ਨਦੀਆਂ ਅਤੇ ਸਮੁੰਦਰਾਂ ਵਿੱਚ ਚਲਾ ਗਿਆ, ਜਿਸ ਕਾਰਨ ਧਰਤੀ ਦੇ ਘੁੰਮਣ ਵਾਲੇ ਧਰੁਵ ਵਿੱਚ ਬਦਲਾਅ ਆਇਆ। ਧਰਤੀ ਦੇ ਅੰਦਰ ਪਾਣੀ ਦਾ ਭਾਰ ਗ੍ਰਹਿ ਦੇ ਸੰਤੁਲਨ ਦਾ ਹਿੱਸਾ ਹੈ। ਜਦੋਂ ਇਸ ਦੀ ਵੱਡੀ ਮਾਤਰਾ ਨੂੰ ਹਟਾ ਦਿੱਤਾ ਜਾਂਦਾ ਹੈ ਅਤੇ ਦੂਜੀਆਂ ਥਾਵਾਂ 'ਤੇ ਲਿਜਾਇਆ ਜਾਂਦਾ ਹੈ, ਤਾਂ ਧਰਤੀ ਦੇ ਪੁੰਜ ਦੀ ਵੰਡ ਬਦਲ ਜਾਂਦੀ ਹੈ, ਜੋ ਇਸ ਦੇ ਝੁਕਾਅ ਅਤੇ ਘੁੰਮਣ ਦੋਵਾਂ ਨੂੰ ਪ੍ਰਭਾਵਿਤ ਕਰਦੀ ਹੈ। ਖੋਜ ਤੋਂ ਇਹ ਪਤਾ ਲੱਗਾ ਕਿ ਉੱਤਰ-ਪੱਛਮੀ ਭਾਰਤ, ਖਾਸ ਕਰਕੇ ਪੰਜਾਬ ਅਤੇ ਹਰਿਆਣਾ, ਉਹਨਾਂ ਖੇਤਰਾਂ ਵਿੱਚੋਂ ਹਨ ਜਿੱਥੇ ਧਰਤੀ ਹੇਠਲੇ ਪਾਣੀ ਦਾ ਸਭ ਤੋਂ ਵੱਧ ਸ਼ੋਸ਼ਣ ਕੀਤਾ ਗਿਆ ਹੈ। ਟਿਊਬਵੈੱਲਾਂ 'ਤੇ ਆਧਾਰਿਤ ਸਿੰਚਾਈ ਅਤੇ ਵਧਦੀ ਆਬਾਦੀ ਕਾਰਨ ਧਰਤੀ ਹੇਠਲੇ ਪਾਣੀ ਦੀ ਬਹੁਤ ਜ਼ਿਆਦਾ ਵਰਤੋਂ ਹੋ ਰਹੀ ਹੈ। ਇਹਨਾਂ ਖੇਤਰਾਂ 'ਚ ਕਈ ਥਾਵਾਂ 'ਤੇ ਪਾਣੀ ਦਾ ਪੱਧਰ ਖ਼ਤਰਨਾਕ ਤੌਰ ਤੋਂ ਹੇਠਾਂ ਚਲਾ ਗਿਆ ਹੈ। ਹਰ ਸਾਲ ਮਾਨਸੂਨ ਦੀ ਅਨਿਸ਼ਚਿਤਤਾ ਵੀ ਇਸ ਸੰਕਟ ਨੂੰ ਹੋਰ ਗੰਭੀਰ ਬਣਾਉਂਦੀ ਹੈ। ਭੂਮੀਗਤ ਪਾਣੀ ਦਾ ਬਹੁਤ ਜ਼ਿਆਦਾ ਸ਼ੋਸ਼ਣ ਸਿਰਫ਼ ਭੂਮੀਗਤ ਪਾਣੀ ਦਾ ਸੰਕਟ ਜਾਂ ਖੇਤੀਬਾੜੀ ਸੰਕਟ ਨਹੀਂ ਹੈ। ਇਹ ਧਰਤੀ ਦੇ ਸੰਤੁਲਨ, ਜਲਵਾਯੂ, ਮੌਸਮ ਚੱਕਰ ਅਤੇ ਇੱਥੋਂ ਤੱਕ ਕਿ ਭਵਿੱਖ ਦੀ ਜੀਵਨ ਸਮਰੱਥਾ ਨੂੰ ਵੀ ਪ੍ਰਭਾਵਿਤ ਕਰਦਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।